ਐਵੇਂ ਤਾਈ ਕਿਤੇ ਗੁੱਸੇ 'ਚ ਹੀ ਨਾ ਪੈ ਜਾਣ, ਤੈਨੂੰ ਪਤਾ ਤੇ ਹੈਗਾ ਤਾਈ ਦੇ ਸੁਭਾਅ ਦਾ।
ਨਹੀਂ, ਅਸੀਂ ਵੀਰ ਨੂੰ ਪੁੱਛਣਾ, ਅਸੀਂ ਕਿਹੜਾ ਤਾਈ ਨੂੰ ਪੁੱਛਣਾ ਵਾ।
ਚਲ ਕੋਈ ਗੱਲ ਨਹੀਂ, ਵੇਖ ਲੈਨੇ ਆ।
ਮੰਮੀ, ਆਹ ਵੇਖੋ, ਚੰਗੀ ਭਲੀ ਪੱਗ ਵੱਜ ਗਈ ਆ, ਨਾਲੇ ਦੱਸੋ ਵੀ ਵਧੀਆ ਲੱਗਣ ਦੀ ਹੈ?
ਨਹੀਂ, ਪੱਗ ਤੇ ਮੇਰੇ ਪੁੱਤ ਨੂੰ ਬਹੁਤ ਸੋਹਣੀ ਲੱਗਣ ਡਈ।
ਵੀਰ ਜੀ, ਕੀ ਗੱਲ, ਬੜਾ ਟੌਰ ਕੱਢਿਆ ਜੇ, ਕਿਤੇ ਚੱਲੇ ਹੋ?
ਨਵਦੀਪ, ਕੀ ਦੱਸਾਂ ਤੁਹਾਨੂੰ।
ਆਹੋ, ਤੁਸੀਂ ਨਹੀਂ ਚੰਗੀਆਂ ਲੱਗਦੀਆਂ ਮੈਨੂੰ। ਜੰਮਦੀਆਂ ਤੇ ਤੁਸੀਂ ਆਪਣੀ ਮਾਂ ਨੂੰ ਖਾ ਗਈਆਂ ਤੇ ਹੁਣ ਸਾਡੇ ਵੱਲ ਤੁਰ ਪਈਆਂ ਜੇ। ਕਿਤੇ ਹਿੱਲਦੀਆਂ ਨਹੀਂ। ਚਲੋ ਚਲੋ ਚਲੋ।
ਦੀਦੀ, ਇੱਥੇ ਖਲੋ ਕੇ ਤੇ ਵੇਖਦੇ ਆ।
ਫੇਰ ਬੇਇੱਜ਼ਤੀ ਕਰਾਉਣੀ ਹੋ, ਅੱਗੇ ਤਾਈ ਨੇ ਥੋੜੀ ਕੀਤੀ ਆ। ਮੈਂ ਤੈਨੂੰ ਵੇਲਾ ਪਹਿਲਾਂ ਹੀ ਕਿਹਾ ਸੀ ਵੀ ਅਸੀਂ ਨਹੀਂ ਇੰਨਾ ਘਰ ਜਾਣਾ ਹੈਗਾ।
ਆ ਲਵ ਘੜੀ ਅੰਦਰ ਬਈਏ, ਇਹਨਾਂ ਤੋਂ ਤੇ ਮੈਂ ਡਰਨ ਡਈ ਹਾਂ ਤੇ ਫੇਰ ਮੱਥੇ ਲੱਗ ਗਈਆਂ। ਚੱਲ ਆ ਮੇਰਾ ਪੁੱਤ।
ਮੰਮੀ, ਮੈਨੂੰ ਨਾ ਕੁਝ ਨਹੀਂ ਚੰਗਾ ਲੱਗਣ ਡਿਆ।
ਮੈਂ ਕਿਹਾ ਨਾ, ਕਾਲਾ ਕੁੜਤਾ ਪਜਾਮਾ, ਨਾਭੀ ਪੱਗ, ਮੈਨੂੰ ਖੈਰ ਨਹੀਂ ਲੱਗਦੀ ਅੱਜ।
ਭਾਬੀ ਜੀ, ਗਰਮੀ ਤੇ ਨਹੀਂ ਲੱਗਣ ਦੀ?
ਨਵ, ਇਹ ਵੀ ਪੁੱਛਣ ਵਾਲੀ ਗੱਲ ਆ? ਉੱਤੋਂ ਵੇ ਨਾ ਸੂਰਜ ਕੀ ਬਣ ਡਿਆ, ਜਾਂ ਮੰਮੀ ਨੂੰ ਜਲਦੀ ਬੁਲਾ ਕੇ ਲਿਆ।
ਮੈਂ ਹੁਣੇ ਬੁਲਾ ਕੇ ਲਿਆਉਣੀ ਉਹਨਾਂ ਨੂੰ।
ਪਾਣੀ ਵਾਰ ਬੰਨੇ ਦੀਏ ਮਾਏ, ਬੰਨਾ ਤੇਰਾ ਬਾਰ ਖੜਾ।
ਮੰਮੀ ਨਾਲ ਰੱਜ ਕੇ ਪੀ ਲੈ, ਹਰਕਣ ਮੈਂ ਮਨਾ ਕਰਨਾ ਤੈਨੂੰ।